ਬਟਾਲਾ, ਸੱਤ ਫਰਵਰੀ। ਮਾਇਕਰੋਫੈਨਾਸ ਕੰਪਨੀਆਂ ਕਾਨੂੰਨ ਨੂੰ ਛਿੱਕੇ ਟੰਗ ਕੇ ਗਰੀਬ ਔਰਤਾਂ ਦੀ ਲੁੱਟ ਕਰ ਰਹੀਆਂ ਹਨ ਅਤੇ Dcਗੁਰਦਾਸਪੁਰ ਦੀਆਂ ਹਦਾਇਤਾਂ ਦੀ ਵੀ ਪ੍ਰਵਾਹ ਨਹੀਂ ਕਰਦੀਆਂ। ਇਹ ਦੋਸ਼ ਇਥੇ ਫੁਹਾਰਾਂ ਚੌਂਕ ਵਿੱਚ ਕਰਜ਼ਦਾਰ ਗਰੀਬਾਂ ਔਰਤਾਂ ਦੇ ਇਕੱਠ ਨੂੰ ਸੰਬੋਧਨ ਕਰਦੇ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਦੇ ਮਾਝਾ ਜ਼ੋਨ ਦੇ ਇੰਚਾਰਜ ਮਨਜੀਤ ਰਾਜ ਨੇ ਲਗਾਏ। ਅੱਜ ਪਹਿਲਾਂ ਇਹਨਾਂ ਫਾਇਨਾਂਸ ਕੰਪਨੀਆਂ ਦੇ ਕਰਜ਼ਾ ਮੱਕੜ ਜਾਲ ਵਿੱਚ ਫਸੀਆਂ ਗਰੀਬ ਔਰਤਾਂ ਫੁਹਾਰਾਂ ਚੌਂਕ ਵਿੱਚ ਇੱਥੇ ਇਕੱਠੇ ਹੋ ਕੇ ਕੰਪਨੀਆਂ ਦੀ ਗੁੰਡਾਗਰਦੀ ਨੂੰ ਨੱਥ ਪਾਉਣ ਲਈ ਐਸ ਐਸ ਪੀ ਦਫ਼ਤਰ ਤੱਕ ਮੁਜ਼ਾਹਰਾ ਕੀਤਾ, ਜਿਸ ਤੋਂ ਬਾਅਦ ਵਿੱਚ ਮਾਰਚ ਦੀਆਂ ਔਰਤਾਂ ਐਸ ਡੀ ਐਮ ਦਫ਼ਤਰ ਅੱਗੇ ਵੀ ਧਰਨਾ ਦਿੱਤਾ ਅਤੇ ਉਨੱਤੀ ਫਰਵਰੀ ਨੂੰ ਬਠਿੰਡਾ ਵਿਖੇ ਰੱਖੀ ਸੂਬਾ ਪੱਧਰੀ ਬੇਜ਼ਮੀਨੇ ਮਜ਼ਦੂਰਾਂ ਦੀ ਮਹਾਸਭਾ ਰੈਲੀ ਵਿੱਚ ਮਾਝਾ ਜ਼ੋਨ ਵਿੱਚ ਹਜ਼ਾਰਾਂ ਮਜ਼ਦੂਰ ਬਠਿੰਡਾ ਰੈਲੀ ਵਿੱਚ ਸ਼ਾਮਲ ਹੋਣ ਦਾ ਐਲਾਨ ਕੀਤਾ ਗਿਆ। ਇਸ ਮੌਕੇ ਸੰਬੋਧਨ ਕਰਦੇ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਦੇ ਮਾਝਾ ਜ਼ੋਨ ਦੇ ਇੰਚਾਰਜ ਮਨਜੀਤ ਰਾਜ ਨੇ ਕਿਹਾ ਕਿ ਸੱਤਾਧਾਰੀ ਹਾਕਮ ਵੋਟਾਂ ਤਾਂ ਗਰੀਬਾਂ ਤੋਂ ਲੈਂਦੇ ਹਨ ਪਰ ਕਰਜ਼ੇ ਅਮੀਰਾਂ ਦੇ ਮਾਫ਼ ਕਰ ਰਹੇ ਹਨ। ਉਨ੍ਹਾਂ ਕਿਹਾ ਮਜ਼ਦੂਰ ਸਿਰ ਚੜ੍ਹੇ ਕਰਜ਼ੇ ਦੀ ਮਾਫ਼ੀ ਲਈ ਕੋਈ ਨੀਤੀ ਨਾ ਬਣਾਉਣ ਦਾ ਮੋਦੀ ਤੇ ਮੁੱਖ ਮੰਤਰੀ ਮਾਨ ਨੂੰ ਚੋਣਾਂ ਵਿੱਚ ਖਮਿਆਜ਼ਾ ਭੁਗਤਣਾ ਪਵੇਗਾ। ਉਨ੍ਹਾਂ ਕਿਹਾ ਕਿ ਮਜ਼ਦੂਰ ਵਰਗ ਆਪਣੇ ਸਿਰ ਚੜ੍ਹੇ ਕਰਜ਼ੇ ਦੀ ਮਾਫ਼ੀ ਲਈ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਦਾ ਸਾਥ ਦੇਣ ਅਤੇ ਉਨੱਤੀ ਫਰਵਰੀ ਨੂੰ ਬਠਿੰਡਾ ਰੱਖੀ ਬੇਜ਼ਮੀਨੇ ਮਜ਼ਦੂਰਾਂ ਦੀ ਮਹਾਸਭਾ ਰੈਲੀ ਵਿੱਚ ਪਰਿਵਾਰਾਂ ਸਮੇਤ ਸ਼ਾਮਲ ਹੋਣ। ਉਨ੍ਹਾਂ ਕਿਹਾ ਕਿ ਭਾਵੇਂ ਤਹਿਸੀਲਦਾਰ ਇਕੱਠੇ ਵਿੱਚ ਇਕੱਠ ਵਿੱਚ ਆ ਕੇ ਮੰਗ ਪੱਤਰ ਲਗਾਏ ਹਨ, ਪਰ ਜੇਕਰ ਮੰਗਾਂ ਵਿੱਚ ਜਲਦੀ ਧਿਆਨ ਨਾ ਦਿੱਤਾ ਤਾਂ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਦੀ ਅਗਵਾਈ ਹੇਠ ਮਜ਼ਦੂਰ ਜਲਦੀ ਐਸ ਡੀ ਐਮ ਦਫ਼ਤਰ ਦਾ ਘਿਰਾਓ ਕਰਨ ਲਈ ਮਜਬੂਰ ਹੋਣਗੇ, ਜਿਸ ਦੀ ਜ਼ਿੰਮੇਵਾਰੀ ਅਫਸਰਸ਼ਾਹੀ ਦੀ ਹੋਵੇਗੀ।
ਆਇਆ ਕਦੇ ਕਿਤੇ ਰਹਿੰਦੀ ਆ, ਸਟੇਸ਼ਨਾਂ ਤੇ ਰਹਿੰਦੀ ਆ, ਕਦੇ ਕਿਤੇ ਰਹਿੰਦੀ ਆ, ਕਦੇ ਬੱਚਾ ਛੋਟਾ ਜਿਹਾ ਪੰਜ ਸਾਲ ਦਾ ਮੇਰਾ ਬੱਚਾ ਵਾ, ਲੈ ਕੇ ਕਦੇ ਸਟੇਸ਼ਨਾਂ ਤੇ ਰਹਿੰਦੇ, ਕਦੇ ਬੱਚਾ
ਪੁਲਿਸ ਥਾਣੇ ਦਰਜ ਕਰਾਈ ਨਹੀਂ ਰਿਪੋਰਟ?
ਕਰਾਈ ਇਹਨਾਂ ਨੇ ਕੱਲ ਨਹੀਂ ਸੁਣੀ ਸਾਡੀ ਗੱਲਬਾਤ ਕਿਸੇ ਨੇ।
ਕਿਹੜੇ ਥਾਣੇ ਕਰਾਈ?
ਆਹ ਇੱਥੇ ਸਾਹਮਣੇ ਸਿਟੀ ਥਾਣੇ ਕਰਾਈ, ਇਹਨਾਂ ਨੇ ਸਾਡੀ ਨਹੀਂ ਸੁਣੀ।
ਕੀ ਕਹਿੰਦੇ ਨੇ?
ਇਹ ਕਹਿੰਦੇ ਕਦੇ ਆਂਦੇ ਵੀ ਅੱਜ ਆਇਓ, ਕੱਲ੍ਹ ਆਇਓ, ਏਦਾਂ ਹੀ ਮਤਲਬ ਕਿ ਲਾਰਾ ਲੱਪਾ ਹੀ ਲਾਉਂਦੇ ਸਾਨੂੰ। ਅੱਜ ਚਾਰ ਪੰਜ ਮਹੀਨੇ ਹੋ ਗਏ, ਕੋਈ ਕਾਰਵਾਈ ਨਹੀਂ।
ਦੋਸ਼ੀਆਂ ਨੂੰ ਬੁਲਾਇਆ ਗਿਆ ਕਿ ਨਹੀਂ?
ਅਜੇ ਨਹੀਂ ਬੁਲਾਇਆ ਗਿਆ ਦੋਸ਼ੀਆਂ ਨੂੰ।
ਕਿੰਨੇ ਮਹੀਨੇ ਤੋਂ ਨਹੀਂ ਬੁਲਾਇਆ ਗਿਆ?
ਅੱਜ ਚਾਰ ਪੰਜ ਮਹੀਨੇ ਹੋ ਗਏ, ਨਹੀਂ ਬੁਲਾਇਆ ਗਿਆ।
ਉਹਦਾ ਕੀ ਕਾਰਨ ਹੈ?
ਉਹਨਾਂ ਨੂੰ ਪਤਾ ਹੋਵੇ, ਉਹ ਪੈਸਾ ਚਾੜ ਦਿੰਦੇ ਆ ਦੋਸ਼ੀਆਂ ਨੂੰ।
ਸਿੱਧਾ ਕਹੋ ਪੁਲਿਸ ਵਾਲੇ ਪੈਸੇ ਖਾਂਦੇ ਜੇ, ਇਹ 'ਚ ਕਿਹੜੀ ਗੱਲ?
ਪੁਲਿਸ ਵਾਲੇ ਪੈਸੇ ਖਾਂਦੇ ਆ ਉਹਨਾਂ ਕੋਲ।
ਉਹਨੇ ਕੀ ਕੀ ਕਾਰਗੁਜ਼ਾਰੀ ਨਹੀਂ?
ਹਾਂਜੀ, ਵੇਖੋ, ਜੋ ਦੋ ਚਾਰ ਮਹੀਨੇ ਹੋ ਗਿਆ ਗੱਲ ਲਮਕਦੀ ਆ।
ਕੱਲ ਡਰੀ ਦਾ ਨਹੀਂ ਹੋਈਦਾ।
ਇੱਕ ਸਚਾਈ ਹੈਗੀ ਆ, ਇਹ ਧੀ ਸਚਾਈ ਬੋਲਦੀ ਆ, ਬਿਲਕੁਲ ਬੋਲਦੀ ਆ। ਅਸੀਂ ਆਨੇ ਵੀ ਉਹਨਾਂ ਦੋਸ਼ੀਆਂ ਨੂੰ ਲਿਆ ਕੇ ਇੱਥੇ ਜੇਲ੍ਹ ਦੇ ਵਿੱਚ ਅੰਦਰ ਬੰਦ ਕਰਨਾ ਚਾਹੀਦਾ। ਇੱਕ ਉਹ ਸ਼ਿਵ ਸੈਨਾ ਦੇ ਆਗੂ ਖੋਹਣ ਦੇ ਨਾਲ ਗਨਮੈਨ ਲਈ ਫਿਰਦੇ ਨੇ, ਜੋ ਕਿ ਇਦਾਂ ਦੇ ਤੇ ਨਹੀਂ ਸ਼ਿਵ ਸੈਨਾ ਵਾਲੇ ਕਰ ਸਕਦੇ। ਜਿਹੜੇ ਘਰਾਣੇ ਦੇ ਨੇ, ਉਹ ਆਪਣੇ ਆਪ ਨੂੰ ਸ਼ਿਵ ਸੈਨਾ ਦਾ ਨਾਂ ਨਾ ਮਗਰ ਲਾਵੇ। ਇਹ ਇਹੋ ਜਿਹੇ ਲੋਕ ਨਹੀਂ ਇੱਦਾਂ ਦੀ ਗੁੰਡਾਗਰਦੀ ਕਰਦੇ ਹੁੰਦੇ। ਇੱਕ ਉਹ ਪਾਰਟੀ ਨੂੰ ਸ਼ਿਵ ਸੈਨਾ ਨੂੰ ਬਦਨਾਮ ਕਰਦਾ। ਸਾਰੇ ਮਾੜੇ ਨਹੀਂ ਹੁੰਦੇ ਸ਼ਿਵ ਸੈਨਾ ਦੇ, ਸਾਰੇ ਆਗੂ ਵਿੱਚ ਚੰਗੇ ਵੀ ਹੈਗੇ ਨੇ। ਅਸੀਂ ਕਹਿੰਦੇ ਵੀ ਇਹੋ ਜਿਹਾ ਨਾ ਇਨਸਾਫ ਮਿਲਿਆ ਤੇ ਫਿਰ ਅਸੀਂ ਫਿਰ ਉੱਚੀ ਪੱਧਰ ਤੇ ਕੋਈ ਧਰਨਾ ਲਾਵਾਂਗੇ ਜਾਂ ਕੋਈ ਕੌਣ ਦੇਵਾਂਗੇ, ਜੋ ਸਾਡੇ ਪੰਜਾਬ ਮੁਕਤੀ ਮੋਰਚੇ ਵੱਲੋਂ ਹੋਊਗੀ।
ਅੱਜ ਕੀ ਕਿਹਾ ਪੁਲਿਸ ਵਾਲਿਆਂ ਨੇ ਧਰਨਾ ਚੁੱਕਿਆ ਤੁਸੀਂ?
ਅੱਜ ਉਹਨਾਂ ਨੇ ਵਿਸ਼ਵਾਸ ਸਾਨੂੰ ਇਹ ਵੀ ਦਿੱਤਾ ਵੀ ਦੋ ਦਿਨਾਂ ਦਾ ਟਾਈਮ ਦਿੱਤਾ ਸਾਨੂੰ ਵੀ ਦੋਵਾਂ ਦਿਨਾਂ ਦੇ ਵਿੱਚ ਇਹ ਭੈਣ ਸਬਰਾਂ ਨੂੰ ਆਪਾਂ ਜਿਹੜਾ ਇਨਸਾਫ ਦੇ ਦਾਂਗੇ। ਤੇ ਜੇ ਦੋ ਦਿਨ ਦੀ ਅਸੀਂ ਅਫਸਰਾਂ ਦੀ ਚਲੋ ਜੋ ਚੱਲਦੇ ਆ, ਸੂਝਵਾਨ ਨੇ ਮੈਡਮ ਜੀ, ਉਹਨਾਂ ਦੇ ਕ- ਕਹਿਣੇ ਤੇ ਅਸੀਂ ਚੱਲਦੇ ਆ। ਜੇ ਉਹਨਾਂ ਦੋਵਾਂ ਦਿਨਾਂ ਦਾ ਤੇ ਤੀਜੇ ਦਿਨ ਅਸੀਂ ਆਪਾਂ ਸੜਕ ਤੇ ਉਤਰਾਂਗੇ। ਤੇ ਜੋ ਸਾਡੇ ਪੰਜਾਬ ਮੁਕਤੀ ਮੋਰਚੇ ਵੱਲੋਂ ਸੂਬਾ ਪ੍ਰਧਾਨ ਭੁਪਨ ਸਮੋਹ ਜੀ ਤੇ ਮਨਜੀਤ ਰਾਜ ਦੀ ਅਗਵਾਈ ਮਾਝੇ ਦੀ, ਤੇ ਆਪਾਂ ਆਪੇ ਸਾਰੇ ਨਾਲ, ਖਾਲਸਾ ਪੰਥ ਖਾਲਸਾ ਵੀ ਨਾਲ, ਅਕਾਲੀ ਪੰਥ ਵੀ ਕਰਨਾ ਦਾ। ਵਾਹਿਗੁਰੂ ਜੀ ਕਾ ਖਾਲਸਾ।
ਤੁਸੀਂ ਥੋੜਾ ਨਾਂ ਲਿਖ ਦੇਣਾ।
ਮੈਂ ਮੈਂ ਪ੍ਰੈਸ ਨੂੰ ਪਾ।
ਮਨਜੀਤ ਰਾਜ ਬਟਾਲਾ, ਮਜ਼ਦੂਰ ਮੁਕਤੀ ਮੋਰਚਾ ਪੰਜਾਬ ਐਮਐਮਪੀ ਦਾ ਮਾਝਾ ਜ਼ੋਨ ਦਾ ਜਨਰਲ ਸੈਕਟਰੀ। ਅੱਜ ਯੂਨੀਅਨ ਨੇ ਫੁਹਾਰਾ ਚੌਂਕ ਵਿਖੇ ਰੈਲੀ ਕਰਕੇ ਪਹਿਲਾਂ ਕੁਝ ਪੁਲਿਸ ਸਾਡਾ ਕੰਮ ਕਰ ਨਹੀਂ ਰਹੀ, ਪੁਲਿਸ ਦਾ ਐਸਐਸਪੀ ਦਾ ਦਫ਼ਤਰ ਦਾ ਘਿਰਾਓ ਕੀਤਾ। ਉਸ ਤੋਂ ਬਾਅਦ ਮਾਈਕਰੋ ਫਾਈਨੈਂਸ ਕੰਪਨੀਆਂ ਦੇ ਕਰਜ਼ਿਆਂ ਦੇ ਮਾਫੀ ਵਾਸਤੇ, ਰੁਜ਼ਗਾਰ ਪ੍ਰਾਪਤੀ ਵਾਸਤੇ, ਨਸ਼ਾਖੋਰੀ ਦੀ ਬੰਦ ਕਰਾਉਣ ਵਾਸਤੇ ਐਸਡੀਐਮ ਬਟਾਲਾ ਦਾ ਵੀ ਘਿਰਾਓ ਕੀਤਾ ਗਿਆ, ਜਿਸ ਵਿੱਚ ਤਹਿਸੀਲਦਾਰ ਨੇ ਮੰਗ ਪੱਤਰ ਲਿਆ। ਉੱਥੇ ਐਸਐਸਪੀ ਐਸਐਸਪੀ ਦਫ਼ਤਰ ਦੇ ਵਿੱਚ ਐਸਪੀ ਜਿਹੜੇ ਨਵੇਂ ਆਏ ਨੇ ਮੈਡਮ, ਉਹਨਾਂ ਨੇ ਸਾਨੂੰ ਭਰੋਸਾ ਲਿਆ ਵੀ ਜਿਹੜਾ ਦੋਸ਼ੀ ਬਲਾਤਕਾਰੀਆ ਵਾ ਉਹਦੇ ਕਰਨ ਵਾਲਾ ਤੇ ਜਿਹਨੇ ਸਾਡੀ ਖੋਹ ਕੀਤੀ ਹੈ, ਵਰਕਰ ਦੇ ਘਰ ਮੱਲਿਆ ਵਾ, ਉਹਦੇ ਤੇ ਜਿਹੜਾ ਪਰਚਾ ਦਰਜ ਕੀਤਾ ਜਾਵੇਗਾ। ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਸਾਡਾ ਫਾਈਨੈਂਸ ਕੰਪਨੀਆਂ ਦਾ ਕਰਜ਼ਾ ਮਾਫ ਕੀਤਾ ਜਾਵੇ, ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਏ ਦਿੱਤਾ ਜਾਵੇ, ਰੁਜ਼ਗਾਰ ਪਿੰਡਾਂ ਦੇ ਵਿੱਚ ਮਨਰੇਗਾ ਜਿਹੜਾ ਹਰ ਵਰਕਰ ਨੂੰ ਦਿੱਤਾ ਜਾਵੇ। ਤੇ ਜਿਵੇਂ ਸਾਡੇ ਵਰਕਰ ਦਾ ਘਰ ਖੋਹਿਆ ਤੇ ਉਹਦੇ ਅੱਸੀ ਹਜ਼ਾਰ ਰੁਪਏ ਦੀ ਖੋਹ ਕੀਤੀ ਜਿਹੜੇ ਵਿਅਕਤੀ ਨੇ, ਉਹਦੇ ਤੇ ਉਹਨੂੰ ਅੰਦਰ ਫੜ ਕੇ ਸੁੱਟਿਆ ਜਾਵੇ। ਤੇ ਜਿਹੜਾ ਆਗੂ ਆ ਇੱਕ ਦਸਤਾ ਆਪਣੇ ਆਪ ਨੂੰ ਪਾਰਟੀ ਦਾ, ਉਹ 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 ਦੋਸ਼ੀ ਨੇ ਬਲਾਤਕਾਰ ਕੀਤਾ, ਉਹਦੇ ਤੇ ਵੀ ਪਰਚਾ ਦਰਜ ਕੀਤਾ ਜਾਵੇ। ਨਹੀਂ ਤਾਂ ਮਜ਼ਦੂਰ ਮੁਕਤੀ ਮੋਰਚਾ ਐਮਐਮਪੀ ਵਾ ਜਿਹੜਾ ਲਾਮਬੱਧ ਕਰਕੇ ਆਪਣੇ ਲੋਕਾਂ ਨੂੰ ਬਟਾਲਾ ਪ੍ਰਸ਼ਾਸਨ ਦੇ ਖਿਲਾਫ, ਪੰਜਾਬ ਸਰਕਾਰ ਦੇ ਖਿਲਾਫ ਵੱਡਾ ਮੋਰਚਾ ਲਾਵੇਗੀ। ਧੰਨਵਾਦ।